ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੇ ਵਿੱਚ ਇੱਕ ਬਾਜੀਗਰ ਗਿਆ, ਬਾਜੀਆਂ ਪਾਉਣ ਵਾਲਾ। ਕਿਸੇ ਸਿੱਖ ਨੇ ਉਹਨੂੰ ਕਿਹਾ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਲਾ ਦਾ ਸਤਿਕਾਰ ਬਹੁਤ ਕਰਦੇ ਆ। ਜਾ ਕੇ ਉਹਨੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਮਹਾਰਾਜ ਮੈਂ ਬਾਜੀਗਰ ਹਾਂ, ਮੇਰਾ ਕੰਮ ਹੈ ਬਾਜੀਆਂ ਪਾਉਣਾ, ਮੈਂ ਤੁਹਾਨੂੰ ਆਪਣੀ ਕਲਾ ਵਿਖਾ ਸਕਦਾ? ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਕਿਉਂ ਨਹੀਂ, ਵਿਖਾਲ। ਬੜੀਆਂ ਬਾਜੀਆਂ ਪਾਈਆਂ ਉਹਨੇ, ਪੁੱਠੀਆਂ ਸਿੱਧੀਆਂ, ਜਿੰਨੀ ਉਹਦੇ ਕੋਲ ਕਲਾ ਸੀ ਉਹਨੇ ਸਾਰੀ ਵਰਤੀ। ਸਤਿਗੁਰੂ ਸੱਚੇ ਪਾਤਸ਼ਾਹ ਰਤੀ ਜਿੰਨਾ ਵੀ ਹੱਸੇ ਨਹੀਂ, ਨਾ ਖੁਸ਼ ਹੋਏ, ਨਾ ਕੋਈ ਇਨਾਮ ਦਿੱਤਾ। ਗੇਟੋਂ ਬਾਹਰ ਚਲ ਗਿਆ। ਆਖਣ ਲੱਗਾ ਕਿਸੇ ਸਿੱਖ ਨੂੰ, ਤੁਸੀਂ ਕਹਿੰਦੇ ਹੋ ਸਤਿਗੁਰੂ ਸੱਚੇ ਪਾਤਸ਼ਾਹ ਕਲਾ ਦਾ ਸਤਿਕਾਰ ਬਹੁਤ ਕਰਦੇ ਆ, ਮੇਰਾ ਤੇ ਕੋਈ ਸਤਿਕਾਰ ਨਹੀਂ ਕੀਤਾ, ਮੈਂ ਬੜੀਆਂ ਬਾਜੀਆਂ ਪਾਈਆਂ। ਉਹ ਸਿੱਖ ਕਹਿਣ ਲੱਗਾ, ਇੱਕ ਗੁਣ ਤੈਨੂੰ ਮੈਂ ਦਿੰਨਾ, ਉਹ ਪਰਖ ਕੇ ਵੇਖ, ਉਹ ਕਰਕੇ ਵੇਖ। ਇੱਕ ਪਾਵਨ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਉਹ ਮੈਂ ਬੋਲਦਾ, ਤੁਸੀਂ ਮਗਰ ਮਗਰ ਸਾਰਾ ਪਰਿਵਾਰ ਬੋਲੋ ਤੇ ਯਾਦ ਕਰ ਲਓ। ਉਹ ਪਾਵਨ ਸ਼ਬਦ ਸੀ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ, ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ, ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਇਹ ਪਾਵਨ ਸ਼ਬਦ ਜਦੋਂ ਪੰਜ ਸੱਤ ਵਾਰੀ ਉਸ ਸਿੱਖ ਨੇ ਪੜ੍ਹਿਆ ਤੇ ਉਹ ਬਾਜ਼ੀਗਰ ਨੇ ਤੇ ਉਹਦੇ ਬੱਚਿਆਂ ਨੇ, ਪਰਿਵਾਰ ਨੇ ਯਾਦ ਕਰ ਲਿਆ। ਉਹ ਸ਼ਬਦ ਯਾਦ ਕਰਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਫਿਰ ਦਰਬਾਰ ਦੇ ਵਿੱਚ ਗਏ। ਕਹਿਣ ਲੱਗੇ, ਮਹਾਰਾਜ ਇੱਕ ਕਲਾ ਸਾਡੀ ਰਹਿ ਗਈ ਸੀ, ਅਸੀਂ ਉਹ ਵੀ ਕਲਾ ਤੁਹਾਨੂੰ ਦਿਖਾਉਣੀ ਚਾਹੁੰਦੇ ਹਾਂ, ਕਿਰਪਾ ਕਰੋ ਸਾਨੂੰ ਇੱਕ ਟਾਈਮ, ਇੱਕ ਮੌਕਾ ਹੋਰ ਦਿਓ। ਗੁਰੂ ਪਾਤਸ਼ਾਹ ਕਹਿਣ ਲੱਗੇ, ਕੋਈ ਗੱਲ ਨਹੀਂ, ਦਿਖਾਓ ਤੁਸੀਂ ਉਹ ਵੀ ਕਲਾ ਆਪਣੀ। ਕਹਿਣ ਲੱਗੇ, ਜਦੋਂ ਪਾਵਨ ਸ਼ਬਦ ਸਾਰੇ ਪਰਿਵਾਰ ਸਮੇਤ ਉਸ ਬਾਜੀਗਰ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੇ ਵਿੱਚ ਗਾਇਆ ਨਾ, ਸੁਣਾਇਆ ਨਾ, ਉਹ ਸ਼ਬਦ ਦੇ ਸਤਿਕਾਰ ਵਜੋਂ ਸਤਿਗੁਰਾਂ ਨੇ ਇੱਕ ਪਰਚੀ ਦੇ ਉੱਤੇ ਲਿਖ ਦਿੱਤਾ ਗਿਆਰਾਂ ਮੋਹਰਾਂ ਤੇ ਉੱਤੇ ਆਪਣੇ ਸਾਈਨ ਕਰ ਦਿੱਤੇ। ਉਹ ਪਰਚੀ ਦੇ ਦਿੱਤੀ ਉਸ ਬਾਜੀਗਰ ਨੂੰ ਤੇ ਆਖਣ ਲੱਗੇ, ਜਾ ਜਾ ਕੇ ਸਾਡਾ ਖਜ਼ਾਨਚੀ ਸਿੱਖ ਆ, ਉਹਨੂੰ ਇਹ ਪਰਚੀ ਦੇ ਦੇ ਤੇ ਤੈਨੂੰ ਗਿਆਰਾਂ ਮੋਹਰਾਂ ਸੋਨੇ ਦੀਆਂ ਦੇ ਦੇਣਗੇ। ਕਹਿੰਦੇ ਉਹ ਜਦੋਂ ਲੈ ਕੇ ਗਿਆ ਨਾ ਪਰਚੀ, ਉਹ ਜਦੋਂ ਸਿੱਖ ਨੇ, ਖਜ਼ਾਨਚੀ ਨੇ ਦੇਖਿਆ, ਉਹ ਕਹਿਣ ਲੱਗਾ, ਫਟੇ ਪੁਰਾਣੇ ਕੱਪੜੇ ਆ, ਮੈਲੇ ਕੁਚੈਲੇ ਕੱਪੜੇ ਪਾਏ ਆ, ਇਹਨੂੰ ਗਿਆਰਾਂ ਮੋਹਰਾਂ ਗੁਰੂ ਸਾਹਿਬ ਨੇ ਦੇਣੀਆਂ। ਕਹਿਣ ਲੱਗੇ ਕਹਿਣ ਲੱਗੇ ਕਿੱਥੋਂ ਲਿਖਾ ਕੇ ਲੈ ਕੇ ਆਇਆ, ਇਹ ਗਲਤ ਆ, ਪਤਾ ਨਹੀਂ ਕਿੱਥੋਂ ਪਾ ਕੇ ਲੈ ਆਇਆ ਤੂੰ। ਉਹ ਪਰਚੀ।